ਮੈਮ, ਸਾਡੇ ਇੰਨਾ ਇੰਨਾ ਪਾਣੀ ਸੀ ਉੱਪਰ, 3 ਵਜੇ ਦਾ ਟਾਈਮ ਸੀ, ਨਾ ਸਾਨੂੰ ਕੋਈ ਨਿਕਲਣ ਨੂੰ ਥਾਂ ਸੀ ਨਾ ਕੁਛ। ਅਗਰਬੋਟ ਆਏ ਆ 3 ਵਜੇ ਤੋਂ, ਮਤਲਬ 4 ਵਜੇ ਆਏ ਸ਼ਾਮ ਨੂੰ। ਅਸੀਂ ਉਡੀਕ ਬਹੁਤ ਕੀਤੀ ਆ ਪ੍ਰਸ਼ਾਸਨ ਦੀ ਵੀ ਸਾਨੂੰ ਮਦਦ ਲਈ ਕੋਈ ਆਊਗਾ, ਪਰ ਸ਼ਾਮਾਂ ਨੂੰ ਆਏ 3 ਵਜੇ। ਸਾਡੀ ਆ ਬੇਟੀ ਮਸਾਂ ਮਸਾਂ ਮਰਦੇ ਮਰਦੇ ਦਮ ਤੱਕ ਮਸਾਂ ਬਚੀ ਆ, ਪਾਣੀ 'ਚ ਡਿੱਗ ਗਈ ਸੀ। ਭਗਵੰਤ ਮਾਨ ਨੇ ਬਹੁਤ ਕੀਤੇ ਐਲਾਨ, ਕਹਿੰਦਾ ਲੇਡੀਜ਼ ਨੂੰ ਇੰਨੇ ਆ ਪੈਸੇ ਪਾਊਂਗਾ, ਉਹ ਮਿਲੂ। ਪਹਿਲੀ ਸਰਕਾਰ ਬਹੁਤ ਵਧੀਆ ਸੀ, ਪਹਿਲੀ ਸਰਕਾਰ ਬਹੁਤ ਵਧੀਆ ਸੀ। ਜਿਹੜੀ ਹੁਣ ਸਰਕਾਰ ਬਣੀ ਨੇ, ਇਹਨੇ ਤਾਂ ਬੇੜਾ ਨਰਕ ਕਰਤਾ ਸਾਰੇ ਪਿੰਡ ਦਾ ਵੀ, ਸਾਰੇ ਪੰਜਾਬ ਦਾ ਇਹਨੇ ਨਰਕ ਕਰਤਾ ਭਗਵੰਤ ਮਾਨ ਨੇ। ਅਸੀਂ ਭਗਵੰਤ ਮਾਨ ਨੂੰ ਸਹੀ ਨਹੀਂ ਸਮਝਦੇ।
2 ਕਿਲੋਮੀਟਰ ਦੂਰ ਆ ਨਾ ਇੱਥੋਂ ਦਰਿਆ?
ਮੈਮ, ਸਾਡੇ ਬੰਨ ਆ ਜੀ ਸਿੱਧਾ, ਉਹ ਜਿੱਥੇ ਦਿਸਦਾ ਨਾ ਰੁੱਖ ਜਿਹੇ ਦਿਸਦੇ ਆ ਨਾ।
ਹਾਂ, ਉਹ ਰੁੱਖ ਕੋਲ ਬੰਨ।
ਹਾਂ, ਉਹ ਬੰਨ ਜਿੱਥੇ ਰੁੱਖ ਖੜੇ ਆ ਵੱਡੇ ਸਫੈਦੇ ਦੇ, ਉਹ ਤੋਂ ਐ ਨੂੰ ਟੁੱਟਿਆ, ਉਹ ਬੰਨ ਦੇ ਉੱਪਰ ਆ ਛਪੇ ਰੁੱਖ ਸਫੈਦੇ।
ਜਦੋਂ ਮੈਮ ਆ ਗਿਆ ਨਾ ਪਾਣੀ, ਆਹ ਦੇਖ ਲਓ ਤੁਹਾਡੇ ਇਹਦੇ ਸਾਹਮਣੇ ਵੀ ਦੇਖ ਲਓ, ਉਹ ਉਹਦੇ ਪਾਣੀ ਕਿੰਨਾ ਕਿੰਨਾ ਆਇਆ ਆ।
ਇੱਥੇ ਤੱਕ ਪਾਣੀ ਹੈ ਵਾਕਈ।
ਪਾਣੀ ਇੰਨਾ ਆ ਗਿਆ ਤੇ ਰਾਤ ਨੂੰ।
ਇਹ 15-15 ਫੁੱਟ ਤੱਕ ਲੱਗਣ ਡਿਆ ਪਾਣੀ।
ਮੈਂ ਪੰਜਾਬੀਆਂ ਦੇ ਹੌਸਲੇ ਜਿਹੜੇ ਆ ਉਹਨਾਂ ਨੂੰ ਸਲਾਮ ਕਰਦਾ ਵਾਂ, ਜਿਹੜੇ ਕਿ ਮਾਰ ਨੂੰ ਵੀ ਮਾਰੀ ਜਾਂਦੇ ਆ। ਜਿੰਨਾ ਵੀ ਮੁਸੀਬਤ ਆਂਦੀ, ਉਸ ਨੂੰ ਬਾਹਰ ਖੁੱਲ ਖੁੱਲ ਕੇ ਬਾਹਰ ਆ ਕੇ ਇੱਕ ਦੂਜੇ ਦੀ ਮਦਦ ਕਰਕੇ ਉਸ ਮੁਸੀਬਤ ਚੋਂ ਬਾਹਰ ਨਿਕਲਦੇ ਆ ਜੀ।
ਮੁੰਡੀ ਸ਼ਹਿਰੀਆਂ, ਮੁੰਡੀ ਚੋਲੀਆਂ, ਕਿਹੋ ਜਿਹੇ ਹਾਲਾਤ ਨੇ ਜੀ। ਲੋਕਾਂ ਨੇ ਆਪਣਾ ਕੀਮਤੀ ਸਮਾਨ ਜਿਹੜਾ ਆ ਇੱਥੇ ਛੱਤਾਂ ਦੇ ਉੱਪਰ ਰੱਖਿਆ ਹੋਇਆ ਹੈ। ਤੇ ਕਿੱਦਾਂ ਤੁਹਾਡੇ ਪਾਣੀ ਜਿਹੜਾ ਆ ਗਿਆ, ਤੁਹਾਡਾ ਸਮਾਨ ਵੀ ਇੱਕਦਮ ਤੁਹਾਨੂੰ ਭਾਜੜਾਂ ਪੈ ਗਈਆਂ। ਕਿੰਨੇ ਵਜੇ ਪਾਣੀ ਆਇਆ ਸੀ?
ਮੈਮ, 3 ਵਜੇ ਸਵੇਰੇ ਆਇਆ ਸੀ ਤਕਰੀਬਨ।
ਹਾਂ ਹਾਂ
ਰਾਤ ਸਾਨੂੰ ਪਤਾ ਲੱਗਿਆ ਵੀ ਬੰਨ ਟੁੱਟ ਗਿਆ ਵਾ, ਵੀ ਆਪਣੇ ਆਪ ਸਮਾਨ ਸਾਂਭ ਲਓ।
ਸੁੱਤੇ ਹੀ ਨਹੀਂ।
ਹੂੰ
ਸੁੱਤੇ ਹੀ ਨਹੀਂ ਅਸੀਂ, ਸਾਰੀ ਰਾਤ ਅਸੀਂ ਉੱਥੇ ਹੀ ਰਹੇ ਬੰਨ ਤੇ ਹੀ, ਤੇ ਮੇਰੇ ਹਸਬੰਡ ਵੀ ਉੱਥੇ ਰਹੇ ਆ।
ਹੂੰ ਹੂੰ
ਤੇ ਜਦੋਂ ਬੰਨ ਟੁੱਟਿਆ, ਯਕਦਮ ਪਾਣੀ ਪਛਾਂ ਦੀ ਵੱਜਿਆ ਨਾ, 2 ਕਿਲੋਮੀਟਰ ਆ ਸਾਡੇ, 3 ਵਜੇ ਪੂਰੇ ਸਾਡੇ ਲੱਗ ਗਿਆ ਘਰੇ ਪਾਣੀ।
2 ਕਿਲੋਮੀਟਰ ਦਰਿਆ ਦੂਰ ਸਾਡੇ ਤੋਂ।
ਨਾ ਸਾਨੂੰ ਭਾਜੜਾਂ ਪੈ ਗਿਆ ਵੀ ਬੱਚਿਆਂ ਨੂੰ ਹੁਣ ਲੈ ਕੇ ਕਿੱਥੇ ਜਾਈ।
ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ ਤੁਹਾਡੇ?
13।
13 ਫੁੱਟ।
13 ਫੁੱਟ। ਔਰ ਇਹ ਟਾਵਰ ਵੀ ਪਿੱਛੇ, ਇੱਥੇ ਨੈਟਵਰਕ ਦੀ ਪ੍ਰੋਬਲਮ ਹੋਣੀ ਆ, ਟਾਵਰ ਵੀ ਡੁੱਬਿਆ ਪਿਆ।
ਹਾਂਜੀ, ਬਹੁਤ ਜ਼ਿਆਦਾ ਇੱਥੇ ਪਰੇਸ਼ਾਨੀ ਹੁੰਦੀ ਪਈ।
ਆ ਸਮਾਨ ਵੀ ਬਣਾਉਂਦੇ ਦੇਖੋ ਵੀ ਕਿੱਦਾਂ ਪਿਆ।
ਸਮਾਨ ਦੇਖੋ ਸਾਡਾ ਕਿੱਦਾਂ ਸੁੱਟਿਆ।
ਤੁਹਾਡਾ ਸਮਾਨ ਵਾਕਈ, ਇਹ ਸਮਾਨ ਵੀ ਇੱਕਦਮ ਇਹਨਾਂ ਨੂੰ ਭਾਜੜਾਂ ਜਿਹੜੀਆਂ ਪਈਆਂ ਨੇ।
ਛੱਤਾਂ ਕੱਚੀਆਂ ਵਾ, ਚੋਂਦੇ ਆ।
ਹੂੰ ਹੂੰ
ਆ ਹੁਣ ਆਪਦੀਆਂ ਪੱਲੀਆਂ ਬਣਾਈਆਂ।
2 ਕਿਲੋਮੀਟਰ ਦੂਰ ਆ ਨਾ ਇੱਥੋਂ ਦਰਿਆ?
ਹਾਂਜੀ ਹਾਂਜੀ।
ਮੈਮ, ਸਾਡੇ ਬੰਨ ਆ ਜੀ ਸਿੱਧਾ, ਉਹ ਜਿੱਥੇ ਦਿਸਦਾ ਨਾ ਰੁੱਖ ਜਿਹੇ ਦਿਸਦੇ ਆ ਹਨਾ।
ਹਾਂ, ਉਹ ਰੁੱਖ ਕੋਲ ਬੰਨ।
ਹਾਂ, ਉਹ ਬੰਨ ਜਿੱਥੇ ਰੁੱਖ ਖੜੇ ਆ ਵੱਡੇ ਸਫੈਦੇ ਦੇ, ਉਹ ਤੋਂ ਐ ਨੂੰ ਟੁੱਟਿਆ, ਉਹ ਬੰਨ ਦੇ ਉੱਪਰ ਆ ਛਪੇ ਰੁੱਖ ਸਫੈਦੇ।
ਹਾਂਜੀ, ਉੱਥੇ ਉਹ ਬੰਨ ਟੁੱਟਿਆ ਵਾ। ਆਹ ਪਾਣੀ ਦੇਖੋ ਜਦੋਂ ਮੈਮ ਆ ਗਿਆ ਨਾ ਪਾਣੀ, ਆਹ ਦੇਖ ਲਓ ਤੁਹਾਡੇ ਇਹਦੇ ਸਾਹਮਣੇ ਵੀਡੀਓ ਬਣਾ, ਉਹ ਉਹਦੇ ਪਾਣੀ ਕਿੰਨਾ ਕਿੰਨਾ ਆਇਆ ਆ।
ਇੱਥੇ ਤੱਕ ਪਾਣੀ ਹੈ ਵਾਕਈ।
ਆਹ ਪਾਣੀ ਇੰਨਾ ਆ ਗਿਆ ਤੇ ਰਾਤ ਨੂੰ
ਇਹ 15-15 ਫੁੱਟ ਤੱਕ ਲੱਗਣ ਡਿਆ ਪਾਣੀ ਤਾਂ,
ਹਾਂ ਹਾਂ ਹਾਂ।
ਹਾਂਜੀ, ਇੱਧਰ ਸਾਡੇ ਪਿਛਾਂਹ
ਹਨਾ?
ਬਾਕੀ ਇੱਧਰ ਤਾਂ ਜਾ
ਜ਼ਿਆਦਾ ਵਾ।
ਆ ਟਰਾਲੀਆਂ ਤੇ ਸੇਵਾ ਵੀ ਲਗਾਤਾਰ ਚੱਲ ਰਹੀ ਹਨਾ।
15 ਤੋਂ 20 ਤੇ ਵੀ ਹੋ ਸਕਦਾ।
ਇੱਥੇ ਜੀ ਨੈਟਵਰਕ ਨਹੀਂ ਹੈ, ਨਹੀਂ ਤਾਂ ਤੁਹਾਨੂੰ ਲਾਈਵ ਹੋ ਕੇ ਤਸਵੀਰਾਂ ਦਿਖਾਉਂਦੇ ਆਲੇ ਦੁਆਲੇ। ਇੱਥੋਂ ਸਿਰਫ 2 ਕਿਲੋਮੀਟਰ ਦੂਰ ਹੈ ਦਰਿਆ ਔਰ ਪਿੰਡ ਦੇ ਬਹੁਤ ਬੁਰੇ ਹਾਲਾਤ ਨੇ। ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਸੀ। ਸੋ ਤੁਹਾਡਾ ਕੀਮਤੀ ਸਮਾਨ ਵੀ ਹਨਾ ਸਾਰਾ ਜਿਹੜਾ ਆ ਉਹ ਇਦਾਂ ਤਬਾਹ ਹੋ ਗਿਆ ਇੱਕ ਤਰ੍ਹਾਂ।
ਹਾਂਜੀ, ਖਰਾਬ ਹੋ ਗਿਆ।
ਹੁਣ ਬਾਰਿਸ਼ ਨਾਲ ਭਿੱਜਦਾ ਸਾਨੂੰ ਤਾਂ ਰਾਤ ਨੀਂਦ ਨਹੀਂ ਆਉਂਦੀ, ਅੱਜ ਤੋਂ ਬੱਦਲ ਬਣੇ ਆ।
ਤੇ ਪਹਿਲਾਂ ਨੂੰ ਪ੍ਰਸ਼ਾਸਨ ਤੋਂ ਪਹਿਲ ਮੰਗਦੇ, ਕਹਿੰਦੇ ਤੁਹਾਡੇ ਤਾਂ ਤਿੰਨ ਤਿੰਨ ਮੰਜ਼ਲੀ ਉੱਪਰ ਕੋਠੇ ਪਾਏ ਹੋਏ ਆ। ਅਗਲਿਆਂ ਨੂੰ ਇਹ ਜਦੋਂ ਮੀਂਹ ਨਾਲ ਸਮਾਨ ਹੀ ਭਿੱਜਿਆ ਜਾਂਦਾ ਤਾਂ ਉੱਥੇ ਕੀ ਕਰਨਾ ਪ੍ਰਸ਼ਾਸਨ ਨੂੰ ਹੈ?
ਤਿੰਨ ਮੰਜ਼ਲੀ ਨੂੰ ਕੀ ਕਰਨਾ, ਮੀਂਹ ਨਾਲ ਚੋਂਦੀਆਂ ਛੱਤਾਂ,
ਪ੍ਰਸ਼ਾਸਨ ਜੇ ਆਉਂਦੀ ਮਦਦ ਲਈ, ਪਰ
ਵੀ ਸਾਡੀਆਂ ਕੱਚੀਆਂ ਛੱਤਾਂ ਵਾ, ਛੱਤਾਂ ਵੀ ਚੋਂਦੀਆਂ ਵਾ। ਅਸੀਂ ਕਿਹਾ ਵੀ ਸਾਨੂੰ ਤਰਪਾਲ ਮਿਲ ਜਾਏ ਵੀ ਚਲੋ ਉਹ ਭਿੱਜਣ ਤੋਂ ਬਚ ਜੂਗਾ, ਉਹ ਵੀ ਨਹੀਂ ਮਿਲਦੀ ਕੋਈ ਚੀਜ਼ ਵੀ। ਤੇ ਹਾਂ,
ਉਹ ਮਗਰ ਟਰਾਲੀਆਂ ਦੂਰ ਭਜਾਉਂਦੇ ਆ।
ਪ੍ਰਸ਼ਾਸਨ ਨੇ ਕਿੰਨੀ ਕੁ ਮਦਦ ਕੀਤੀ ਹੁਣ ਤੱਕ?
ਪ੍ਰਸ਼ਾਸਨ ਦੀ ਅਜੇ ਕੋਈ ਮਦਦ ਨਹੀਂ ਆਈ।
ਤੇ ਆਮ ਲੋਕ ਹੀ ਮਦਦ ਕਰ,
ਹਾਂ, ਸਹਾਇਤਾ ਵਾਲੇ ਹੀ ਆ ਤੇ ਆਸ਼ਰਮ ਵਾਲੇ ਹੈਗੇ ਆ ਜਿਹੜੇ ਸੇਵਾ ਕਰਦੇ।
ਆਮ ਲੋਕ ਹੀ ਕਰਦੇ ਆ, ਸਹਾਇਤਾ ਵਾਲੇ ਪਿੰਡਾਂ ਵਾਲੇ ਆਉਂਦੇ ਆ ਪਿਆ,
NGO ਹੈ ਜਾਂ
ਹਾਂ, ਹੋਰ ਕੋਈ ਇੱਥੇ ਕਿਸੇ ਤਰ੍ਹਾਂ ਦੀ
ਸਰਕਾਰਾਂ ਕੁਛ ਨਹੀਂ ਕਰਦੀਆਂ।
ਨਾਲੇ ਤਾਂ ਮੰਤਰੀ ਸਾਹਿਬ ਆਪ ਆਉਂਦੇ ਪਏ ਆ।
ਕੁਛ ਨਹੀਂ ਹੈ।
ਮੰਤਰੀ ਕੀ ਕਰਨਾ, ਮੰਤਰੀ ਏਦਾਂ ਕਰੇ ਨਾ, ਜਾਂ ਤਾਂ ਫਿਰ ਬੰਨ ਪੱਕਾ ਕਰਾ ਕੇ ਦੇਵੇ, ਫਿਰ ਵੀ ਪਿੰਡਾਂ ਚ ਆਵੇ।
ਬੰਨ ਤੱਕ ਬਾਹ ਪੱਕਾ ਹੋਵੇ
ਹੂੰ
ਬੰਨ ਤਾਂ ਪੱਕਾ ਕਰਾਉਂਦੇ ਨਹੀਂ ਪਏ ਆ। ਮੰਤਰੀ ਵੋਟਾਂ ਲੈ ਕੇ ਪਿੱਛੇ ਹੋ ਜਾਂਦੇ ਆ। ਜਦੋਂ ਆਉਂਦੀਆਂ ਵਾ ਕਾਂਗਰਸ ਬੰਦੇ ਕੋਈ ਵੀ, ਉਦੋਂ ਕਹਿੰਦੇ ਸਾਨੂੰ ਵੋਟ ਪਾਓ, ਅੱਜ ਤੁਹਾਨੂੰ ਆਹ ਕਰਾਵਾਂਗੇ, ਆਹ ਕਰਾਵਾਂਗੇ।
ਸਾਨੂੰ ਅਗਲ ਬੂਟ ਮਿਲ ਜਾਏ,
ਜਦੋਂ ਆਉਂਦੇ ਆ ਉਦੋਂ ਕੁਛ ਵੀ ਨਹੀਂ ਬਣਾਉਂਦੇ। ਸਾਨੂੰ ਵਾਅਦੇ ਤਾਂ ਬਹੁਤ ਕੀਤੇ ਆ,
ਹੂੰ
ਮੌਕੇ ਤੇ ਅਗਲ ਬੂਟ ਮਿਲ ਜਾਏ ਤਾਂ ਸਾਨੂੰ ਕੋਈ ਦਿੱਕਤ ਨਹੀਂ ਹੁੰਦੀ।
ਵਾਅਦੇ ਬਹੁਤ ਉਹਨਾਂ ਕੀਤੇ ਆ। ਭਗਵੰਤ ਮਾਨ ਨੇ ਬਹੁਤ ਕੀਤੇ ਐਲਾਨ, ਕਹਿੰਦਾ ਲੇਡੀਜ਼ ਨੂੰ ਇੰਨੇ ਆਹ ਪੈਸੇ ਪਾਉਂਗਾ, ਉਹ ਮਿਲੂ। ਪਹਿਲੀ ਸਰਕਾਰ ਬਹੁਤ ਵਧੀਆ ਸੀ, ਪਹਿਲੀ ਸਰਕਾਰ ਬਹੁਤ ਵਧੀਆ ਸੀ। ਜਿਹੜੀ ਹੁਣ ਸਰਕਾਰ ਬਣੀ ਨੇ, ਇਹਨੇ ਤਾਂ ਬੇੜਾ ਨਰਕ ਕਰਤਾ ਸਾਰੇ ਪਿੰਡ ਦਾ ਵੀ, ਸਾਰੇ ਪੰਜਾਬ ਦਾ ਇਹਨੇ ਨਰਕ ਕਰਤਾ ਭਗਵੰਤ ਮਾਨ ਨੇ। ਅਸੀਂ ਭਗਵੰਤ ਮਾਨ ਨੂੰ ਸਹੀ ਨਹੀਂ ਸਮਝਦੇ। ਅਸੀਂ ਹੁਣ ਜਿਹੜੇ ਸਾਡੇ ਪ੍ਰਸ਼ਾਸਨ ਆਏ ਆ ਨਾ, ਜਿਹੜੇ ਵੀ ਇਹ ਲੋਕ ਆਏ ਆ, ਇਹ ਸਾਡੇ ਪਿੰਡਾਂ ਵਾਲੇ ਆਏ ਸਹਾਇਤਾ ਕਰਨ ਲਈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਇੰਨੀ ਮਦਦ ਕਰਦੇ ਆ। ਮੈਮ, ਸਾਡੇ ਇੰਨਾ ਨਾ ਪਾਣੀ ਸੀ ਉੱਪਰ, 3 ਵਜੇ ਦਾ ਟਾਈਮ ਸੀ, ਨਾ ਸਾਨੂੰ ਇਹ ਨਿਕਲਣ ਨੂੰ ਥਾਂ ਸੀ ਨਾ ਕੁਛ।
ਹੂੰ
ਅਗਰਬੋਟ ਆਏ ਆ 3 ਵਜੇ ਤੋਂ, ਮਤਲਬ 4 ਵਜੇ ਆਏ ਸ਼ਾਮ ਨੂੰ। ਅਸੀਂ ਉਡੀਕ ਬਹੁਤ ਕੀਤੀ ਆ ਪ੍ਰਸ਼ਾਸਨ ਦੀ ਵੀ ਸਾਨੂੰ ਮਦਦ ਲਈ ਕੋਈ ਆਊਗਾ, ਪਰ ਸ਼ਾਮਾਂ ਨੂੰ ਆਏ 3 ਵਜੇ।
ਹੂੰ
ਸਾਡੀ ਆ ਬੇਟੀ ਮਸਾਂ ਮਸਾਂ ਮਰਦੇ ਮਰਦੇ ਦਮ ਤੱਕ ਮਸਾਂ ਬਚੀ ਆ, ਪਾਣੀ 'ਚ ਡਿੱਗੀ ਸੀ।
ਹੋ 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 ਹੋ
ਤੇ ਸਾਡਾ ਨਾ ਰਾਤ ਦੇ ਇੰਨੇ ਹਾਲਾਤ ਮਾੜੇ ਸੀ ਨਾ, ਜਦੋਂ ਪਾਣੀ ਆਇਆ ਨਾ ਯਕਦਮ, ਅਸੀਂ ਡਰ ਗਏ ਸੀ ਵੀ 3 ਵਜੇ ਦਾ ਟਾਈਮ ਸੀ, ਅਸੀਂ ਬੱਚਿਆਂ ਨੂੰ ਲੈ ਕੇ ਕਿਤੇ ਨਹੀਂ ਨਿਕਲੇ। ਰਾਤ ਇੱਥੇ ਕੱਟੀ, ਸਵੇਰ ਸ਼ਾਮ ਦੇ 4 ਵਜੇ ਤੱਕ ਰਹੇ ਅਸੀਂ। ਤੇ ਹੁਣ ਹਾਂਜੀ, ਉੱਪਰ ਚਲੇ ਗਏ ਆ।
ਉੱਪਰ ਚਲੇ ਗਏ ਹੋਣੇ ਤੁਸੀਂ? ਉੱਪਰ
13-13 ਫੁੱਟ ਪਾਣੀ ਸੀ ਇੱਥੋਂ
13-13 ਫੁੱਟ ਪਾਣੀ ਸੀ। ਤੇ ਹੋਰ ਜਿਹੜੇ ਆਏ ਆ, ਮਤਲਬ ਆਪਣੇ ਸਹਾਇਤਾ ਲਈ ਆਏ ਆ, ਪਿੰਡਾਂ ਵਾਲੇ ਆਏ ਆ, ਤੇ ਬਾਕੀ ਸਰਕਾਰਾਂ ਨੇ ਕੁਝ ਨਹੀਂ ਸਾਡੇ ਲਈ ਕੀਤਾ, ਪਿੰਡਾਂ ਵਾਲੇ ਕਰਦੇ ਪਏ ਜੋ ਕੁਝ ਕਰਦੇ ਪਏ, ਮਦਦ ਕਰਦੇ ਪਏ।
ਇੱਥੋਂ ਇੱਥੋਂ ਤੱਕ ਤੁਸੀਂ ਕਹਿ ਰਹੇ ਹੋ ਵੀ ਆਹ ਉੱਤੇ ਗੇਟ ਤੱਕ ਤੁਹਾਡੇ
ਹਾਂਜੀ,
ਉੱਪਰ ਉੱਪਰ ਥੋੜਾ।
ਪਾਣੀ।
ਆਹ ਇੱਥੇ ਆ ਦੇਖ ਲੈਣ ਹੈਗਾ ਸੀ।
ਹੂੰ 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 ਓਕੇ।
ਹਾਂਜੀ, ਇੰਨਾ ਨਾ ਹੈਗਾ ਸੀ ਪਾਣੀ।
ਸੋ ਇਹਨਾਂ ਪਿੰਡਾਂ ਗਾਰੇ ਤੁਸੀਂ ਆਪੇ ਹੀ ਹਨਾ ਸਫਾਈਆਂ ਦੁਬਾਰਾ, ਤੁਹਾਡੇ ਕਮਰਿਆਂ ਦੇ ਅੰਦਰ ਵੀ ਹਾਲਾਤ ਬੜੇ ਮਾੜੇ ਹੋ ਗਏ ਹੋਣੇ,
ਹਾਂਜੀ, ਆਹ ਸਾਰਾ ਹਾਂਜੀ ਹਾਂਜੀ, ਅਸੀਂ ਸਫਾਈਆਂ ਕਰਦੇ ਆ।
ਬਹੁਤ ਮਾੜਾ, ਦਰਵਾਜ਼ੇ ਲੱਗਦੇ ਹੀ ਨਹੀਂ, ਖਰਾਬ ਹੋ ਗਏ।
ਦਰਵਾਜ਼ੇ ਖਰਾਬ ਹਨਾ, ਛੋਟੇ ਛੋਟੇ ਬੱਚੇ।
ਸਾਡੇ ਛੋਟੇ ਛੋਟੇ ਬੱਚੇ ਸੀ, 3 ਵਜੇ ਦਾ ਟਾਈਮ ਸੀ, ਵੀ ਕਿਤੇ ਨਹੀਂ ਲੈ ਕੇ ਨਿਕਲੇ। ਅਸੀਂ 4 ਵਜੇ ਕਿਤੇ ਸ਼ਾਮਾਂ ਨੂੰ 6 ਵਜੇ ਸਾਡੇ ਅਗਰਬੋਟ ਤੋਂ ਅਸੀਂ ਨਿਕਲੇ ਬੱਚੇ ਲੈ।
ਦੇਖੋ ਵੀ ਪਿੰਡਾਂ ਦੇ ਵਿੱਚ ਸਵਾਣੀਆਂ ਜਿਹੜੀਆਂ ਨੇ ਉਹ ਆਪਣੇ ਘਰਾਂ ਨੂੰ ਐਨ ਸਵਾਰ ਕੇ ਰੱਖਦੀਆਂ ਹਨਾ।
ਹਾਂਜੀ, ਤੇ ਸਾਨੂੰ ਹੁਣ ਇੰਨੀ ਦਿੱਕਤ ਆਉਂਦੀ ਹੈ ਨਾ, ਮਤਲਬ ਸਫਾਈ ਕਰਨ ਲੱਗਣ ਬਹੁਤ ਜ਼ਿਆਦਾ ਆਈ ਜਾਂਦੀ ਆ। ਸਵੇਰੇ ਪੈਪ ਨਾਲ ਪਾਣੀ ਤਰੋਕਿਆ ਸਾਰਾ, ਵੀ ਸਫਾਈਆਂ ਕੀਤੀਆਂ ਵੀ ਕੋਈ ਮਤਲਬ ਤਿਲਕ ਨਾ ਜਾਏ ਜਾਂ ਕੁਛ ਵੀ ਆ, ਪਰ ਫਿਰ ਵੀ ਸਾਨੂੰ ਏਦਾਂ ਬਹੁਤ ਪਰੇਸ਼ਾਨੀ ਆਉਂਦੀ ਪਈ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਖੜੇ ਗਿੱਦੜ ਪਿੰਡੀ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਸਾਰੇ ਪੰਜਾਬੀ ਭਰਾ ਆਪਣੇ ਆਏ ਹੋਏ ਆ। ਆਹ ਸੇਵਾਦਾਰ ਸੰਨੀ ਜੀ ਆ, ਨੇਕਾ ਜੀ, ਉਹ ਹਰਵੀਰ ਸਿੰਘ ਬੱਬਰ ਜੀ, ਇਹ ਆਸ਼ਾ ਕੀ ਕਿਰਨ ਵਾਲੇ ਭਾਜੀ, ਤੇ ਇਹ ਸਾਰੇ ਇੱਥੇ ਸੇਵਾ ਲੈ ਕੇ ਆਏ ਆ। ਤੇ ਇੱਥੇ ਪਿਛਲੇ 6-7 ਦਿਨਾਂ ਤੋਂ ਲਗਾਤਾਰ, ਜਦੋਂ ਤੁਹਾਨੂੰ ਪਤਾ ਹੀ ਹੋਣਾ ਸਤਲੁਜ ਦਾ ਬੰਨ੍ਹ ਟੁੱਟਿਆ ਹੈਗਾ, ਉਹਦੇ ਕਰਕੇ ਸਾਰਾ ਪਾਣੀ ਜਿਹੜਾ ਵਾ ਖੇਤਾਂ ਵਿੱਚ ਚਲਾ ਗਿਆ ਸੀਗਾ। ਉਹਦੀ ਸੇਵਾ ਵਾਸਤੇ ਆਏ। ਹੁਣ ਬਾਬਾ ਜੀ ਪਿਛਲੇ 5-6 ਦਿਨਾਂ ਤੋਂ ਲਗਾਤਾਰ ਉੱਥੇ ਦਿਨ ਰਾਤ ਸੇਵਾ ਕਰ ਰਹੇ ਬਾਬਾ ਜੀ ਦੇ, ਬਾਬਾ ਜੀ ਦੇ ਸੇਵਾਦਾਰ ਨਿਸ਼ਕਾਮ ਸੇਵਾ ਕਰ ਰਹੇ। ਕੱਲ੍ਹ ਬੰਨ੍ਹ ਦਾ ਲਗਭਗ ਕੰਮ ਕੰਪਲੀਟ ਹੋ ਗਿਆ ਵਾ, ਪੂਰਾ ਹੋ ਗਿਆ। ਹੁਣ ਥੋੜ੍ਹੀ ਉੱਤੇ ਮਿੱਟੀ ਪਾਈ ਜਾ ਰਹੀ ਤਾਂ ਕਿ ਪੱਕਾ ਹੋ ਜਾਵੇ। ਤੇ ਹੁਣ ਪ੍ਰਸ਼ਾਸਨ ਵੀ ਆਪਣੇ ਵੱਲੋਂ ਤਾਂ ਕਰ ਰਿਹਾ। ਪਰਸੋਂ ਚੌਥ ਆਏ ਸੀ ਭਗਵੰਤ ਮਾਨ ਜੀ ਵੀ ਆਏ ਸੀ, ਸੀਐਮ ਭਗਵੰਤ ਮਾਨ ਜੀ, ਉਹ ਵੀ ਆਪਣੇ ਵੱਲੋਂ ਪੂਰਾ ਆਸ਼ਵਾਸਨ ਦੇ ਕੇ ਗਏ ਕਿ ਜਿੱਦਾਂ ਦਾ ਸਾਡੀ ਕੋਈ ਵੀ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਹੋਏਗੀ, ਆਪਾਂ ਹਮੇਸ਼ਾ ਬਾਬਾ ਜੀ ਦੇ ਨਾਲ ਖੜ੍ਹੇ ਹਾਂ ਤੇ ਬਾਬਾ ਜੀ ਦੇ ਵਾਸਤੇ ਜੋ ਚੀਜ਼ ਵੀ ਬਾਬਾ ਜੀ ਕਹਿਣਗੇ ਉਹ ਦੇਵਾਂਗੇ ਆਪਾਂ। ਉੱਦਾਂ ਵੀ ਇੱਥੇ ਐਮਪੀ ਸੁਸ਼ੀਲ ਰਿੰਕੂ ਜੀ ਵੀ ਆ ਰਹੇ ਨੇ ਪਿਛਲੇ 3-4 ਦਿਨ ਤੋਂ, ਤੇ ਕਾਫੀ ਪ੍ਰਸ਼ਾਸਨ ਵੱਲੋਂ ਵੀ ਹੋ ਰਿਹਾ। ਅਸੀਂ ਆਪਸ 'ਚ ਪੰਜਾਬੀ ਜਿਹੜੇ ਆ, ਮੈਂ ਪੰਜਾਬੀਆਂ ਦੇ ਹੌਸਲੇ ਜਿਹੜੇ ਆ ਉਹਨਾਂ ਨੂੰ ਸਲਾਮ ਕਰਦਾ ਵਾਂ, ਜਿਹੜੇ ਕਿ ਮਾਰ ਨੂੰ ਵੀ ਮਾਰੀ ਜਾਂਦੇ ਆ। ਜਿੰਨਾ ਵੀ ਮੁਸੀਬਤ ਆਂਦੀ ਉਸ ਨੂੰ ਬਾਹਰ ਖੁੱਲ੍ਹ ਕੇ ਬਾਹਰ ਆ ਕੇ ਇੱਕ ਦੂਜੇ ਦੀ ਮਦਦ ਕਰਕੇ ਉਸ ਮੁਸੀਬਤ ਚੋਂ ਬਾਹਰ ਨਿਕਲਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।